ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਆਪਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਕਿ ਅੱਜ ਸਾਡੀ ਪੂਨਮ ਚੱਲੀ ਹੈ ਜੀ ਹਿਮਾਚਲ ਪ੍ਰਦੇਸ਼, ਨੂਰਪੁਰ, ਪਾਲਮਪੁਰ। ਤੇ ਇਹਨਾਂ ਦੇ ਉੱਥੇ ਆਇਆ ਜੀ ਫੰਕਸ਼ਨ ਇੱਕ ਆਪਣੀ ਦੋਹਤੀ ਤੁਹਾਡੀ ਮਾਸੀ ਜੀ ਦਾ, ਉਹਦਾ ਬਰਥਡੇ ਆ ਤੇ ਉਹ ਮਨਾਉਣਾ ਉਹਨਾਂ ਨੇ ਤੇ ਵੱਡਾ ਫੰਕਸ਼ਨ ਕੀਤਾ ਉਹਨਾਂ ਨੇ ਤੇ ਸਾਰਿਆਂ ਨੇ ਇਨਵਾਈਟ ਕੀਤਾ। ਗਲਾ ਥੋੜਾ ਖਰਾਬ ਹੈ। ਤੇ ਹੁਣ ਪੂਨਮ ਚੱਲੀ ਅੱਜ ਤੇ ਸਾਰਾ ਪਰਿਵਾਰ ਚੱਲਿਆ ਇੱਥੋਂ। ਪੂਨਮ ਹੁੰਦੇ ਨਾਨਕੇ, ਮਾਸੀਆਂ ਸਾਰੇ, ਮੰਮੀ ਹੁਣੀ ਸਾਰੇ ਚੱਲੇ ਆ ਤੇ ਆਪਾਂ ਹੀ ਨਹੀਂ ਚੱਲੇ। ਆਪਾਂ ਤਾਂ ਨਹੀਂ ਚੱਲੇ ਵੀ ਇੱਧਰ ਆਪਣੇ ਡੰਗਰਾਂ ਦਾ ਬਹੁਤ ਔਖਾ ਵਾ ਬਈ, ਮੈਂ ਧਾਰ ਧੂਰ ਕੇ ਨੂੰ ਕੱਢਣੀ ਨਹੀਂ ਆਉਂਦੀ ਤੇ ਮੈਂ ਸਿਰਫ ਵੱਧ ਤੋਂ ਵੱਧ ਬਟਾਲੇ ਅੰਮ੍ਰਿਤਸਰ ਤੱਕ ਜਾ ਸਕਦਾ, ਉਹ ਵੀ ਜੇ ਕੋਈ ਸਵੇਰੇ ਕੋਈ ਦਸ ਵਜੇ ਫੰਕਸ਼ਨ ਹੋਵੇ ਤੇ ਚਾਰ ਵਜੇ ਤੱਕ ਮੁੱਕ ਜੇ ਤੇ ਫੇਰ ਆਪਾਂ ਚੱਲ ਆਪਾਂ ਕਰ ਲੈਨੇ ਆ।
ਧਾਰ ਨਹੀਂ ਕਿਸੇ ਨੂੰ ਕੱਢਣੀ ਆਉਂਦੀ।
ਤੇ ਪੂਨਮ ਚੱਲੀ ਆ ਤੇ ਹੁਣ ਪੂਨਮ ਨੂੰ ਚੱਲਿਆ ਛੋਟਾ ਬ੍ਰਦਰ ਡ੍ਰੌਪ ਕਰਨ ਤੇ ਮੈਂ ਅਜੇ ਧਾਰਾਂ ਕੱਢਣੀਆਂ। ਤੇ ਅੱਜ ਆਪਣੇ ਘਰ ਇੱਕ ਤੁਹਾਨੂੰ ਖੁਸ਼ਖਬਰੀ ਦੇ ਦਿੰਨੇ ਆ, ਗਾਈ ਆਪਣੀ ਸੂਪੀ ਅੱਜ ਤੇ ਵੱਛੀ ਆਈ ਆ, ਠੀਕ ਹੈ ਜੀ। ਤੇ ਜਰੂਰ ਕਮੈਂਟ ਦੇ ਵਿੱਚ ਦੱਸਿਓ। ਆਪਾਂ ਕੰਮ ਸਟਾਰਟ ਕੀਤਾ ਸੀ ਆਪਣਾ ਗਾਈਆਂ ਦਾ ਤੇ ਚਲੋ ਇੱਕ ਇੱਕ ਤੋਂ ਲੈ ਕੇ ਤੇ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਆ ਤੇ ਦਸ ਮੈਂਬਰ ਹੋ ਚੁੱਕੇ ਨੇ ਇਹਨਾਂ ਦੇ ਆਪਣੇ ਪਰਿਵਾਰ ਦੇ ਡੰਗਰਾਂ ਦੇ।
ਦਸ ਹੋ ਗਈਆਂ ਨੇ।
ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਬਿਜ਼ਨਸ ਜਿਹੜਾ ਆਪਣਾ ਚਲੋ ਵਧੀਆ ਤੁਰ ਪਿਆ, ਠੀਕ ਹੈ ਜੀ। ਤੇ ਹੌਲੀ ਹੌਲੀ ਚਲੋ ਭਾਗ ਲੱਗਣਗੇ ਮਿਹਨਤ ਨੂੰ, ਠੀਕ ਹੈ ਜੀ। ਤੇ ਹੁਣ ਪੂਨਮ ਚੱਲੀ ਆ ਤੇ ਪੂਨਮ ਹੁਣ ਤੁਹਾਨੂੰ ਅੱਜ ਪੂਰਾ ਐਂਟਰਟੇਨਮੈਂਟ ਕਰਾਏਗੀ, ਉੱਥੇ ਪਹਾੜਾਂ ਦੇ ਵਿੱਚ ਜਾ ਕੇ ਪੂਰਾ ਵਿਊ ਵਿਖਾਲੇਗੀ। ਤੇ ਪੂਨਮ ਵੀ ਬੜੇ ਚਿਰਾਂ ਬਾਅਦ ਚੱਲੀ, ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸਾਲ ਬਾਅਦ ਚੱਲੀ ਹੈ ਹਿਮਾਚਲ।
ਇੱਕ ਵਾਰੀ ਤੇ ਹੋ ਆਈ ਹਾਂ ਮੈਂ।
ਤੇ ਤੇ ਹੁਣ ਚੱਲੀ ਹੈ ਤੇ ਹੁਣ ਪੂਨਮ ਤੁਹਾਨੂੰ ਪੂਰਾ ਵਿਊ ਵਿਖਾਲੇਗੀ ਉੱਥੇ ਜਾ ਕੇ, ਠੀਕ ਹੈ ਜੀ। ਤੇ ਪੂਨਮ ਨੂੰ ਛੱਡੀਏ ਕਿਉਂਕਿ ਇਹਨੇ ਲੇਟ ਹੋ ਜਾਣਾ ਵਾ, ਸਰਕਾਰੀ ਬੱਸਾਂ ਬੰਦ ਨੇ ਤੇ ਇਹ ਇਹਨਾਂ ਨੇ ਆਧਾਰ ਕਾਰਡ ਪਹਿਲਾਂ ਜੇਬ 'ਚ ਪਾ ਲਏ ਤੇ ਉਹ ਫੋਨ ਆ ਗਿਆ ਬੱਸਾਂ ਬੰਦ ਨੇ ਸਰਕਾਰੀ ਤੇ ਤੁਸੀਂ ਕਿੱਦਾਂ ਜਾਣਾ। ਹੁਣ ਇਹ ਕਹਿੰਦੀ ਵੀ ਅਸੀਂ ਜਾਣਾ ਟ੍ਰੇਨ ਤੇ, ਤੇ ਮੈਂ ਚਲੋ ਜਿੱਦਾਂ ਤੁਸੀਂ ਕਰਨਾ ਕਰ ਲਿਓ। ਤੇ ਮੈਂ ਤੇ ਇਹੋ ਕਹਿਣਾ ਵੀ ਤੁਸੀਂ ਆਪਣੀ ਬੱਸ ਤੇ ਜਾਓ, ਸਿੱਧੇ ਬੱਸ ਸਟੈਂਡ ਜਾਓਗੇ ਤੇ ਟ੍ਰੇਨ ਤੋਂ ਵੀ ਜਾ ਕੇ ਤੁਸੀਂ ਕੋਈ ਸਾਧਨ ਫੜੋਗੇ ਤੇ ਫੇਰ ਹੀ ਬੱਸ ਸਟੈਂਡ ਆਓਗੇ। ਤੇ ਮੈਂ ਤੇ ਇਹੋ ਕਹਿਣਾ ਵੀ ਬੱਸੇ ਜਾਓ ਤੇ ਵਧੀਆ ਵਾ। ਚਲੋ ਬਾਕੀ ਸਾਰਿਆਂ ਦੇ ਆਪਣੀ ਆਪਣੀ ਸੋਚ ਵਾ, ਜਿੱਦਾਂ ਜਿੱਦਾਂ ਜਿਹਨੇ ਜਾਣਾ। ਜਦੋਂ ਦਾ ਇੱਕ ਪਾਸੇ ਹੋ ਜਾਣੇ ਤੇ ਇਕੱਲਾ ਰਹਿ ਜੇ ਫਿਰ ਉਹਨੂੰ ਫਿਰ ਦਾਹਾਂ ਨਾਲ ਹੀ ਤੁਰਨਾ ਪੈਂਦਾ। ਤੇ ਠੀਕ ਹੈ ਜੀ। ਤੇ ਹੁਣ ਪੂਨਮ ਚੱਲੀ ਆ ਤੇ ਤੇ ਪੂਨਮ ਤੁਹਾਨੂੰ ਪੂਰਾ ਰੌਣਕ ਮੇਲਾ ਵਿਖਾ ਲੇਗੀ। ਤੇ ਵੀਡੀਓ ਜਿਹੜੀ ਆ, ਵੀਡੀਓ ਬਣੇ ਬੜੇ ਵੀਡੀਓ ਤੋਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖੋ, ਠੀਕ ਹੈ ਜੀ। ਇਹ ਆਪਾਂ ਇੱਕ ਸ਼ੁਰੂਆਤ ਕੀਤੀ ਆ ਤੇ ਪੂਨਮ ਨੇ ਹੁਣ ਸਾਰਾ ਵਲੌਗ ਬਣਾਉਣਾ ਤੇ ਆ ਕੇ ਅਪਲੋਡ ਕਰਾਂਗੇ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪੂਨਮ ਦਾ ਸਫ਼ਰ ਜਿਹੜਾ ਵਧੀਆ ਵਧੀਆ ਲੰਘੇ ਤੇ ਸਾਰੇ ਆਪਣੇ ਰਾਜੀ ਖੁਸ਼ੀ ਪਹੁੰਚੇ ਤੇ ਰਾਜੀ ਖੁਸ਼ੀ ਘਰ ਹੋਣ। ਚਲੋ ਠੀਕ ਹੈ ਜੀ।
Bye bye.
ਤੇ ਨਾਲੇ ਇੱਕ ਗੱਲ ਹੋਰ, ਤੇ ਦੀਦੀ ਹੋਣਾ ਨੂੰ ਤੇ ਭਾਜੀ ਹੋਣਾ ਨੂੰ ਮੈਂ ਫੇਰ ਕਹਿਣਾ ਵੀ ਸੌਰੀ ਆ, ਕੰਮ ਹੀ ਇਦਾਂ ਦਾ ਕਿ ਮੇਰੇ ਕੋਲ ਨਹੀਂ ਆਇਆ ਗਿਆ ਤੇ ਦਿਲ ਬੜਾ ਕਰਦਾ। ਜੇ ਚਲੋ ਅੱਜ ਤੁਸੀਂ ਇੱਥੇ ਫੰਕਸ਼ਨ ਕਰਦੇ ਤੇ ਜ਼ਰੂਰ ਪਹੁੰਚਦੇ, ਸਾਰਾ ਪਰਿਵਾਰ ਪਹੁੰਚਦੇ। ਤੇ ਹੁਣ ਕਿਉਂਕਿ ਡੰਗਰਾਂ ਕਰਕੇ ਮੈਂ ਸਿਰਫ ਲਾਗੇ ਲਾਗੇ ਬੰਨੇ ਜਾ ਸਕਣਾ, ਕੋਈ ਪੰਜਾਹ ਕਿਲੋਮੀਟਰ, ਸੱਠ ਸੱਤਰ ਕਿਲੋਮੀਟਰ, ਬਸ ਇੰਨਾ ਕੀ। ਠੀਕ ਹੈ ਜੀ। ਤੇ ਬਾਕੀ ਸੌਰੀ ਆ ਤੇ ਮਾਫ ਕਰਿਓ ਜ਼ਰੂਰ। ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਜ਼ਰੂਰ ਮਿਲਾਂਗੇ, ਠੀਕ ਹੈ, ਜ਼ਰੂਰ। ਠੀਕ ਹੈ ਜੀ, ਫੋਨ ਕਰਿਓ ਤੇ ਆਵਾਂਗੇ। ਤੇ ਹੁਣ ਅਸੀਂ ਪੂਨਮ ਤੇ ਗੁਰਕੀ ਨੂੰ ਭੇਜਣ ਲੱਗੇ ਆ, ਠੀਕ ਹੈ ਜੀ। ਆ ਜੀ ਸਾਡਾ ਗੁਰਕੀਰਤ
ਰੋਂਦੂ ਬੰਦਾ।
ਹਾਂ, ਤੇ ਚਲੋ ਠੀਕ ਹੈ ਜੀ, ਪੂਨਮ ਲੇਟ ਹੋਣ ਡਈ ਆ ਤੇ ਇਹਨੂੰ ਲੈ ਕੇ ਜਾਣਾ, ਇਜਾਜ਼ਤ ਦਈਏ ਤੇ ਜਾਵੇ ਹਨਾ, ਤੇ ਆਪਾਂ ਆਨੰਦ ਮਾਣੀਏ ਮਗਰੋਂ।
ਇਜਾਜ਼ਤ ਦਈਏ।
ਠੀਕ ਹੈ ਜੀ, ਚੱਲੀ ਆ ਦੋ ਤਿੰਨ ਦਿਨ। ਚਲੋ ਠੀਕ ਹੈ ਜੀ ਫਿਰ।
ਅੱਗੇ ਮੈਂ ਕਿਹੜੀ ਰੋਕਦੀ ਆ।
ਹਾਂ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਬਾਏ ਬਾਏ। ਹੈਲੋ ਜੀ, ਅਸੀਂ ਨਾ ਬੱਸ 'ਚ ਬੈਠੇ ਸੀ ਤੇ ਬੱਸ 'ਚੋਂ ਮੈਨੂੰ ਇਹਨਾਂ ਨੇ ਲਿਆ ਉਤਾਰ। ਇਹ ਕਹਿੰਦੇ ਅਸੀਂ ਗੱਡੀ ਕੀਤੀ ਤੇ ਗੱਡੀ 'ਚ ਆ ਜਾਓ, ਠੀਕ ਹੈ। ਅਸੀਂ ਹੁਣ ਗੱਡੀ 'ਚ ਬਹਿ ਗਏ ਹਾਂ ਤੇ ਬਾਕੀ ਬਟਾਲੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਕੀ ਮਾਹੌਲ ਚਾਲ ਆ ਉਹਨਾਂ ਦੇ ਨਾਲ। ਤੇ ਬਾਕੀ ਵੇਖਦੇ ਟ੍ਰੇਨ ਤੇ ਜਾਣਾ ਕਿ ਬੱਸੇ ਜਾਣਾ, ਉਹ ਵੀ ਤੁਹਾਨੂੰ ਦੱਸਾਂਗੇ ਕਿ ਗੱਡੀ 'ਚ ਜਾਣਾ, ਠੀਕ ਹੈ।
ਕਿ ਗੱਡੀ 'ਚ ਜਾਣਾ।
ਤੇ ਇਸ ਕਰਕੇ ਥੋੜਾ ਜਿਹਾ ਮੈਂ ਵਲੌਗ ਬਣਾ ਲੈਂਦੀ ਆ ਕਿ ਗੱਡੀ 'ਚ ਮੈਂ ਬਹਿ ਗਈ ਆ ਤੇ ਗੁਗਲੀ ਹੋਣਾਂ ਨੂੰ ਪਤਾ ਹੋਊ ਵੀ ਗੱਡੀ 'ਚ ਹੀ ਗਈ ਮਾਸੀ ਹੋਣਾਂ ਨਾਲ। ਇੱਧਰ ਖੁਸ਼ੀ ਬੈਠੀ ਆ, ਰੱਜੂ ਵੀ ਬੈਠੀ ਆ ਤੇ ਦੋਵੇਂ ਨਿਆਣੇ ਅੱਗੇ ਨੇ। ਜੋਰੇ ਬਾਕੀ ਬਣਾਵਾਂਗੇ ਹਿਮਾਚਲ 'ਚ ਜਾ ਕੇ ਭਲਾ ਕੀ ਵਿਊ ਉਧਰ ਦਾ। ਸਟੇਸ਼ਨ ਤੇ ਹੀ ਆ ਗਏ ਆ ਜੀ, ਸਾਰੇ ਜਣੇ ਮਿਲ ਪਏ ਆ, ਮੰਮੀ ਮਿਲ ਕੇ, ਭਾਬੀ ਹੁਣੀ ਮਿਲ ਪਏ ਨੇ ਤੇ ਟਿਕਟਾਂ ਅਜੇ ਲੈਣ ਗਏ ਆ, ਟਿਕਟਾਂ ਮਿਲੀਆਂ ਨਹੀਂ ਅਜੇ, ਟ੍ਰੇਨ ਲੇਟ ਆ ਸਾਡੀ ਤੇ ਟ੍ਰੇਨ ਉੱਥੋਂ ਅੰਮ੍ਰਿਤਸਰੋਂ ਤੁਰੇਗੀ ਤੇ ਫਿਰ ਸਾਨੂੰ ਟਿਕਟਾਂ ਮਿਲਣੀਆਂ ਨੇ। ਤੇ ਇੱਧਰ ਕਰ ਲਓ ਇਹਨਾਂ ਨਾਲ ਮੁਲਾਕਾਤ, ਮੰਮੀ ਭਾਬੀ ਵੱਡੇ ਮੁਲਾਕਾਤ ਮੁਲਾਕਾਤ। ਬੱਚੇ ਹਿਮਾਚਲ ਜਾ ਰਹੇ ਨੇ ਅੱਜ। ਮੈਂ ਬਣਾਈ ਤੇ ਕਰ ਕਰਕੇ ਇੱਧਰ ਬੱਚਿਆਂ ਦਾ ਵੇਖੋ ਲੱਗਾ ਮਹਿਫਲ ਲੱਗੀ ਇਕੱਠੇ ਹੋ ਕੇ ਇਹਨਾਂ ਦੀ। ਬਾਕੀ ਟ੍ਰੇਨ 'ਚ ਬੈਠੇ ਨੇ, ਉਹ ਆਉਂਦੇ ਆ ਤੇ ਉਹਨਾਂ ਦੇ ਨਾਲ ਫਿਰ ਆਪਾਂ ਮਿਲਦੇ ਆ, ਨਾਲੇ ਵਲੌਗ ਬਣਾਉਂਦੇ ਆ। ਟ੍ਰੇਨ ਸਾਡੀ ਆ ਗਈ ਹੈ ਜੀ, ਹੁਣ ਅਸੀਂ ਇਹਦੇ ਵਿੱਚ ਬਹਿਣ ਲੱਗੇ ਆ ਤੇ ਸਾਡੇ ਰਿਸ਼ਤੇਦਾਰ ਇਹਦੇ ਵਿੱਚ ਹੀ ਨੇ, ਉਹਨਾਂ ਨੂੰ ਮਿਲਦੇ ਆ ਅਸੀਂ ਬਹਿ ਕੇ ਇਹਦੇ ਵਿੱਚ। ਪਿੱਛੇ ਹੋ ਜਾ।
ਆ ਭਾਪੇ ਨੂੰ ਭਾਲ ਲਓ ਇੱਥੇ ਮਾੜਾ ਜਿਹਾ, ਤੁਹਾਨੂੰ ਸੀਟ ਵੱਡੀ। ਚੱਲ ਨਹੀਂ ਆਨੂੰ ਫਿਰ ਇਕੱਠੇ ਖਲੋਤਾ।
ਓਏ ਬਹਿ ਗਏ ਟ੍ਰੇਨ 'ਚ?
ਆ ਪਿੱਛੇ ਰਹਿ ਤਾਂ
ਵੈਰੀ ਗੁੱਡ। ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ, ਬਹਿ ਜਾਓ।
ਨਹੀਂ, ਕੋਈ ਨਹੀਂ, ਬਹਿ ਜਾਓ, ਕੋਈ ਗੱਲ ਨਹੀਂ, ਬੜੀ ਜਗ੍ਹਾ ਹੈ, ਬਹਿ ਜਾਓ ਤੁਸੀਂ।
ਇੱਕ ਅਸੀਂ ਗਾਇਸ ਗੁਰਦਾਸ ਪਠਾਨਕੋਟ ਪਹੁੰਚ ਚੁੱਕੇ ਆ। ਬਾਕੀ ਹੁਣ ਅਸੀਂ ਉਡੀਕਦੇ ਆ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ ਜੀ। ਆ ਚੁੱਕੇ ਨੇ ਸਾਡੇ ਭਾਬੀ ਜੀ। ਇੱਧਰ ਦੁਬਾਰਾ ਮਿਲਦੇ ਆ ਵੀਰ ਜੀ ਨੂੰ।
ਬੁਲਾ ਲਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਚਾਹ ਤੇ ਮਿਲਣੀ ਆ।
ਵੀਡੀਓ ਬਣਾਈ ਜਾਓ।
ਵੀਡੀਓ ਬਣਾਉਣੀ ਆਉਂਦੀ ਆ ਭਈ।
ਮੈਂ ਤੇ ਆਖਿਆ ਨਹੀਂ ਇਕੱਠੇ ਬਹਿਨੇ ਤੁਸੀਂ।
ਸਤਿ ਸ਼੍ਰੀ ਅਕਾਲ।
ਨਹੀਂ ਖਾਲੀ।
ਦੀਦੀ।
ਸਤਿ ਸ਼੍ਰੀ ਅਕਾਲ। ਨਹੀਂ ਬੱਗੀਏ, ਨਹੀਂ ਬੱਗੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਮੇਰੀ ਨਿੱਕੀ ਜਿਹੀ ਭਣੇਵੀਂ। ਚਲੋ ਟ੍ਰੇਨ ਨੂੰ ਕਰ ਦੋ ਬਾਏ ਬਾਏ। ਠੀਕ ਹੈ ਜੀ, ਬੱਸ ਸਾਡੀ ਨਿਕਲ ਚੁੱਕੀ ਹੈ ਪਠਾਨਕੋਟ ਤੋਂ ਹਿਮਾਚਲ ਨੂੰ ਤੇ ਬਾਕੀ ਤੁਹਾਨੂੰ ਵਿਊ ਵਿਖਾਵਾਂਗੇ ਉੱਥੇ ਜਾ ਕੇ ਕਿੱਦਾਂ ਦਾ ਹੈ। ਬਾਕੀ ਰਿਲੇਟਿਵ ਸਾਡੇ ਪਿੱਛੇ ਬੈਠੇ ਹੋਏ ਨੇ ਸਾਰੇ, ਉਹ ਉੱਥੇ ਪਿੱਛੇ ਨੇ ਸਾਰੇ ਹੀ। ਠੀਕ ਹੈ ਜੀ, ਚਲੋ ਠੀਕ ਹੈ, ਬਾਕੀ ਤੁਹਾਨੂੰ ਅੱਗੇ ਅੱਗੇ ਜਾ ਕੇ ਦਿਖਾਵਾਂਗੇ ਕੀ ਮਾਹੌਲ ਚਾਲ ਹੈ। Bye bye. ਜੀ ਸਾਡਾ ਸਟੇ ਹੋ ਚੁੱਕਿਆ ਏ ਪਾਲਮਪੁਰ ਦੇ ਬੱਸ ਸਟੈਂਡ ਤੇ, ਤੇ ਅੱਗੋਂ ਸਾਨੂੰ ਪਤਾ ਨਹੀਂ ਹੁਣ ਕਿੱਧਰ ਜਾਣਾ ਏ, ਫੋਨ ਕਰਦੇ ਪਏ ਨੇ। ਬਾਰਿਸ਼ ਪੈ ਰਹੀ ਆ ਤੇ ਵਿਊ ਵੇਖੋ ਤੁਸੀਂ, ਪਹਾੜੀ ਨਹੀਂ ਲੱਭਣ ਡਈ, ਬੱਦਲ ਹੀ ਬੱਦਲ ਆ ਸਾਹਮਣੇ ਦੇਖ ਲਓ। ਮਾਸੀ ਕਹਿੰਦੇ ਮੈਨੂੰ ਤਾਂ ਚੱਕਰ ਆਉਣ ਡੇ, ਮਾਸੀ ਬਹਿ ਗਏ ਨੇ। ਹੈਲੋ ਗਾਇਸ, ਕਿੱਦਾਂ ਦਾ ਲੱਗਾ ਹਿਮਾਚਲ ਚ ਪਹੁੰਚ ਗਏ ਭਾਈ ਸਾਰਿਆਂ ਨੂੰ?
ਦੂਰ ਬੜੀ ਆ।
ਇੱਧਰ ਆਇਆ ਗੁਰਕੀਰਤ।
ਹਾਂਜੀ।
ਆਹ ਵੇਖੋ ਕੀ ਲੱਭਣ ਦੇ ਜੇ।
ਮੈਂ ਕਿਹਾ ਉੱਥੇ ਚੱਲੀਏ, ਮੀਂਹ ਨੀ ਪੈਣ ਡਿਆ ਇੱਥੇ।
ਅੱਛਾ, ਮੀਂਹ ਨੀ ਪੈਣ ਡਿਆ। ਹਿਮਾਚਲ ਚ ਪਹੁੰਚ ਕੇ ਕਿੱਦਾਂ ਦਾ ਲੱਗਾ?
ਬੜਾ ਵਧੀਆ।
ਬਹੁਤਾ ਵਧੀਆ।
ਬਹੁਤ ਵਧੀਆ ਨਹੀਂ ਲੱਗਾ ਸੀ, ਥਕਾਵਟ ਵੀ ਬੜੀ ਹੋ ਗਈ, ਜ਼ਿਆਦਾ ਸਫ਼ਰ ਹੈ ਗਿਆ ਵਾ।
ਜ਼ਿਆਦਾ ਸਫ਼ਰ ਹੈ, ਹਾਂ।
ਇਹਨਾਂ ਨੇ ਤਾਂ ਉਲਟੀਆਂ ਕੀਤੀਆਂ ਜੋ।
ਜੰਮੂ ਵੱਲ ਨਾਲੋਂ ਜ਼ਿਆਦਾ ਹੈ ਨਾ ਸਫ਼ਰ, ਜੰਮੂ ਨਾਲੋਂ ਜ਼ਿਆਦਾ। ਤੇ ਬਾਕੀ ਵੇਖਦੇ ਹੁਣ ਕਿੱਧਰ ਨੂੰ ਜਾਣਾ, ਜੇ ਮੈਨੂੰ ਤਾਂ ਪਤਾ ਨਹੀਂ ਕਿੱਧਰ ਨੂੰ ਜਾਣਾ ਹੈ।
ਫੋਨ ਕਰਦੇ ਤੇ ਪਏ ਆ ਕਿ ਅੱਗੋਂ ਕਿੱਥੇ।
ਆਹੋ ਹਨਾ, ਥੱਕ ਗਏ ਹੋ?
ਹਾਂਜੀ, ਉਰੇ ਥੱਕ ਗਏ ਜੀ।
ਥੱਕ ਗਏ ਬੜੇ ਹਨਾ?
ਹਾਂਜੀ।
ਪਾਣੀ ਵੀ ਨਹੀਂ ਮਿਲਿਆ ਸਾਨੂੰ ਰਸਤੇ 'ਚ ਕਿਤੇ ਹਨਾ?
ਹਾਂਜੀ ਹਾਂਜੀ।
ਹਾਂ, ਸਹੀ ਗੱਲ ਆ।
ਆਹ ਪਤਾ ਹੈਗਾ ਨਹੀਂ ਸਵੇਰ ਦਾ
ਮੀਨੂ ਦੀਦੀ ਤਾਈਓ ਆਖੀ, ਬਬਲੀ ਦੀਦੀ ਤਾਈਓ ਆਖੀ ਦਾ ਮੋਟੇ ਹੋਣਾ ਚਾਹੀਦਾ, ਬੰਦਾ ਡਿੱਗਦਾ ਨਹੀਂ।
ਮੈਂ ਆਪੇ ਫੜ ਲਈ। ਨਹੀਂ, ਪਤਾ ਕੀ ਹੋਇਆ? ਬਸ ਉਹਦੇ ਕੋਲ ਐ ਮੋੜ ਦੀ ਕੱਟਣ ਦੀ, ਮੋੜ ਕੱਟਣ ਦੀ। ਏਦਾਂ ਵੀ ਨਹੀਂ ਦੇਣਾ। ਲੋਕਾਂ ਨੇ ਬੜੇ ਪੈਰ ਰੱਖੇ ਤੇ
ਦੀਦੀ ਨੂੰ ਨੀਂਦ ਨਹੀਂ ਪੂਰੀ ਹੋਈ ਤੇ ਦੀਦੀ ਡਿੱਗ ਗਈ।
ਬਬਲੀ ਡਿੱਗੀ ਬੜੇ ਜ਼ੋਰ ਨਾਲ। ਤੂੰ ਕੀ ਕਰਨ ਬੱਲੇ ਚਾਚੀ ਦਾ ਦੀਦੀ ਉਹ ਫੜਾ ਲੱਗੀ ਨਾ ਕੁੜੀਆਂ ਨੂੰ।
ਇਹ ਮੀਨੂ ਦੀਦੀ, ਬਬਲੀ ਦੀਦੀ ਦੀ ਗੱਲ ਦੀ ਚੜਾਈ ਬੜੀ ਕਰਦੀ ਆ।
ਨਹੀਂ, ਇੱਕ ਵਾਂਡਾ ਤੇ ਸਾਫ ਸੁਥਰੇ ਨਾਲ ਵੇਖੇ, ਮੁੜ ਕੇ ਚੱਲ ਪੁਰਾਣਾ ਹੀ ਹੋਣਾ ਵਾ। ਇਹ ਨਾ ਆਪ ਅਗਲੀ ਸੀਟ ਤੇ ਬੈਠ, ਸਭ ਤੋਂ ਮਗਰ ਇਹਨੇ ਟੈਚੀ ਬੈਗ ਸੁੱਟਿਆ, ਲੋਕਾਂ ਨੇ ਤੇ ਫਿਰ ਬਹਿਣਾ ਹੀ।
ਕਰੋ ਯਾਰ।
ਤੈਨੂੰ ਕਿਹਾ ਨਾ ਮੇਰੇ ਲਾਗੇ ਰੱਖ ਦੇ।
ਕੌਣ ਕੌਣ ਹੈ?
ਬਾਰੀ ਲਾਗੇ ਬਹਿ ਗਿਆ।
ਮੀਨੂ
ਮੋਟੇ ਮੋਟੇ ਕੇਕ ਕਟਾ ਕੇ ਤੇ ਇੱਥੇ ਹੀ ਬਹਿ ਕੇ ਚੱਲ ਜਾਂਗੇ।
ਮੀਨੂ ਦੀਦੀ ਝੋਕਾ ਵੱਜਾ, ਦੀਦੀ ਛੱਤ ਦੇ ਨਾਲ ਉੱਥੇ ਜਾ ਕੇ।
ਨਹੀਂ, ਛੱਤ ਨਾਲ ਥੋੜੀ ਵੱਜੀ ਮੇਰੇ।
ਭਾਜੀ ਨੂੰ ਪਤਾ ਨਹੀਂ ਅਸੀਂ ਕਿੰਨੇ ਜੀ ਆ ਤੇ ਗੱਡੀ ਇੱਕ ਹੀ ਲਿਆਏ ਨੇ ਤੇ ਪੰਦਰਾਂ ਜੀ ਆ ਸੁੱਖਣਾ ਹੀ ਨਾਲ ਹੀ ਪੰਦਰਾਂ ਹੀ ਬੈਗ ਆ ਸਾਡੇ। ਇੱਥੋਂ ਕੱਟ ਕੇ ਗਾਂਹ ਤੋਰ ਦੋ।
ਚੰਗਾ ਜੀ, ਅਸੀਂ ਐਂਟਰੀ ਕਰ ਚੁੱਕੇ ਆ ਉਹਨਾਂ ਦੇ ਘਰ ਵੱਲ ਨੂੰ ਤੁਰਦੇ ਜਾਣ ਡੇ ਆਪਾਂ। ਤੇ ਬੈਗ ਰੱਖੋ ਤੇ ਲੈ ਜਾਓ ਘਰ ਨੂੰ।
ਬੈਗ ਲੈ ਜਾਓ।
ਰੱਖੋ, ਬੈਗ ਲੈਣਾ ਹੈ।
ਰੱਖ ਸੀ ਇਤਰਾ ਦੇ ਅੱਗੇ।
ਉਹ ਗਾੜੀ ਬੜੀ ਦੂਰ ਜੇ।
ਆ ਵੀਡੀਓ ਨਾ ਸਲਾ ਦਿੰਦੇ ਸਾਡੀ ਸਾਰੀ ਦੀ।
ਆਸਮਾਨ ਢੋਣ ਵਾਲੀ ਗੱਡੀ।
ਆਸਮਾਨ ਢੋਣ ਵਾਲੀ ਗੱਡੀ ਜਾਣ ਦੀ।
ਕੋਈ ਨਹੀਂ, ਉਹ ਆਪਾਂ ਵੀ ਇੱਧਰ ਆ ਜਾਈਏ। ਕੌਣ ਆ?
ਬਲੋਕਰ। ਵੇਖੋ ਜੀ ਵਿਊ ਇੱਧਰ ਦਾ, ਪਹਾੜੀ ਇਲਾਕਾ।
ਪਾਣੀ ਵੀ ਆ ਜਾਂਦਾ ਅੰਦਰ।
ਵੈਸ਼ਨੋ ਦੇਵੀ ਦੀ ਚੜ੍ਹਾਈ ਚੜ੍ਹਨ ਡੇ ਆ। ਵੈਸ਼ਨੋ ਦੇਵੀ ਦੀ ਚੜ੍ਹਾਈ ਉਤਰਨ ਡੇ ਨੇ ਤੇ ਚੜ੍ਹਨ।
ਅਸੀਂ ਚੜਨ ਡੇ ਆ ਤੇ ਇਹ ਉਤਰਨ ਡੀਆਂ ਨੇ। ਪੂਨਮ ਸਾਡੀ ਥੱਲੇ ਆ ਸਾਰਿਆਂ ਨਾਲੋਂ ਤੇ ਮੀਨੂ ਸਭ ਤੋਂ ਉੱਤੇ ਆ।
ਪੁੰਨਾ ਨਾਲ ਗੱਲ ਕੀਤੀ ਨਾ, ਪੁੰਨਾ ਕੋ ਹੋ ਜਾਣੀ ਹੈ ਰਾਜੀ ਕੋ ਨਹੀਂ।
ਇਹ ਮੇਰੇ ਗੋਗੀ ਆ ਜੀ। ਉਹ ਬਾਂਦਰੀ ਕਿੱਥੇ ਆ? ਬਾਂਦਰੀ ਅੰਦਰ ਚਲ ਗਈ। ਬਾਂਦਰੀ ਕਿੱਥੇ ਆ? ਕੀ ਕਰਨੀ?
ਬਾਂਦਰ ਵੀ ਨਹੀਂ ਕਹਿਣਾ ਆਉਂਦਾ, ਬਾਂਦਰੀ।
ਬਾਂਦੀ ਚਾਹੀਦੀ।
ਆ ਵੀ ਬੋਲੀ, ਬਾਂਦਰੀ ਕਿੱਥੇ ਆ?
ਉਹ ਪੱਤੇ ਪਿੰਡ ਖਾਣਾ ਖਾਣੀ।
ਨਾ ਹੱਥ ਲਾ ਮਤਲਬ ਇੱਧਰ ਦੀਆਂ ਬੁੱਟੀਆਂ। ਕੋਈ ਤੇਲ ਤਾਲ ਚਵਾ ਲੈਣਾ, ਕੋਈ ਸਗਨ ਸੁਗਨ ਲੈ ਲੈਣਾ।
ਇੰਨੇ ਚਿਰ ਬਾਅਦ ਆਏ।
ਓਏ ਮੰਕੀ ਕਾਕੇ ਓਏ।
ਵੇਖਣ ਡਿਆ, ਇੰਨੀ ਦੁਨੀਆ ਕਿੱਥੋਂ ਆ ਗਈ? ਹੁਣ ਕਿੱਧਰ ਜਾਣਾ?
ਬੈਗ ਲੈ ਆਈਏ ਉੱਪਰ। ਬੈਗ ਉੱਪਰ ਹੀ ਲੈ ਆਓ।
ਉੱਤੇ ਹੀ ਆ ਲੈ ਕੇ।
ਕੀ ਆ ਮੌਂਕੀ? ਚੱਲੀਏ ਚਲਾ ਪੁੱਤ, ਆਓ ਚੱਲੀਏ ਉੱਪਰ।
ਕਾਫੀ।
ਜੈ ਮਾਤਾ ਦੀ ਕਰਦੇ ਜਾਓ।
ਪੌੜੀ ਚੜ੍ਹਦੇ ਜਾਓ।
ਚੱਲ ਫੜ ਬੈਗ ਆ ਫੜ ਤੂੰ।
ਸੁਰੰਗ ਦੇ ਵਿੱਚ।
ਚੱਲ ਤੁਰ।
ਜੈ ਮਾਤਾ ਦੀ ਕਰਦੇ ਜਾਓ ਤੇ ਚੜਾਈ ਚੜ੍ਹਦੇ ਜਾਓ।
ਸੱਚਿਆ ਪਾਤਸ਼ਾਹ।
ਜੈ ਬਾਬੇ ਦੀ।
ਸੱਚਿਆ ਪਾਤਸ਼ਾਹ, ਵੱਡੇ ਵਡੇਰੇ।
ਇੱਧਰ ਹੀ ਰੱਖ ਦੋ ਸਾਈਡ ਤੇ।
ਵੱਡੇ ਵਡੇਰੇ ਮੁਗੈਂਬੋ ਕੁਸੂਆ।
ਨਹੀਂ ਨਹੀਂ, बोला था इसने, बोला था ना। अच्छा अच्छा, कोई नहीं, हाँ ठीक है। ਪਹਿਲਾਂ ਬਈ ਲਿਆ ਸਾਰੇ।
ਪਹਿਲੇ ਉੱਥੇ ਗਈਆਂ ਹਾਂ। ਛੋਟੀ ਦੇ ਲੜਾਈ ਪਾਉਣਾ ਕਰਿਆ ਘਰੇ ਵਾਲੇ ਪਹਿਲੇ ਮੰਦਰੇ ਨਹੀਂ ਰਾਤ ਨੇ ਚਲੀ ਨਾ ਰੈਪੀ ਵਾਲੇ ਨੇ ਹਾ ਕੀਰਤਨ ਤੇਰੀ ਮੰਦਰ।
ਕਿੱਧਰ ਗਏ ਮੰਮੀ ਨੇ?
ਅੱਬ ਕੋਠੇ ਚਲੇ।
ਅਜੇ ਵੀ ਕੋਠੇ ਜਾਣਾ?
ਨਹੀਂ, ਉਹ
ਨਾਲੇ ਪੀਹੂ ਦੇ ਜਨਮ ਦਿਨ ਦੀਆਂ ਤੇ ਨਾਲੇ ਕਾਨਾ ਦੀਆਂ। ਬਾਹਰ ਨਾ ਜਾਇਓ, ਅੰਦਰ ਹੀ ਆ ਜਾਓ।
ਕੀ ਆ ਆ ਬੰਦ ਨਹੀਂ ਹੁੰਦਾ? ਆ ਕੀ ਅੰਦਰ ਚੱਲੇ।
ਇਹ ਵੀ ਤੁਹਾਡੇ ਬਲੌਗ ਨੂੰ ਜ਼ਰੂਰ ਫੋਲੋ ਕਰਿਓ। ਵਧਾਈਆਂ ਨਾਲੇ ਪੀਹੂ ਦੇ ਜਨਮ ਦਿਨ ਦੀਆਂ। ਵਧਾਈਆਂ ਵਧਾਈਆਂ ਕਾਨਾ ਦੇ ਬਰਥਡੇ ਦੀਆਂ ਵੀ।
ਕਾਨਾ ਦੀਆਂ ਵੀ, ਤੁਹਾਨੂੰ ਵੀ, ਤੁਹਾਨੂੰ ਬਹੁਤ।
ਬਰਥਡੇ ਦੀਆਂ ਵੀ।
ਨੀ ਇਹਨੂੰ ਬਿਠਾ।
ਹੁਣ ਹੋ ਗਿਆ ਜੀ ਸਾਡਾ ਰਾਤ ਦੀ ਰੋਟੀ ਦਾ ਟਾਈਮ। ਟਾਈਮ ਪਤਾ ਨਹੀਂ ਕਿੰਨਾ ਹੋਇਆ ਵਾ, ਸਵਾ ਨੌ ਹੋ ਗਏ ਨੇ, ਕਿਉਂਕਿ ਟਾਈਮ ਘੜੀ ਨਹੀਂ ਲੱਗੀ ਤੇ ਮੈਨੂੰ ਟਾਈਮ ਪਤਾ ਨਹੀਂ ਸੀ ਕਿੰਨਾ ਹੋਇਆ ਵਾ। ਤੇ ਰੋਟੀ ਦਾ ਟਾਈਮ ਹੋ ਗਿਆ ਵਾ ਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਠੀਕ ਹੈ ਜੀ।
ਮੈਂ ਆਪਣੇ।